ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਨੂੰ, YouTube farmer channel ਤੇ ਸਵਾਗਤ ਹੈ ਤੁਹਾਡਾ ਸਭ ਦਾ। ਸੋ ਕਿਸਾਨਾਂ ਦੇ ਲਈ ਮੌਸਮ ਦੀ ਅਪਡੇਟ ਗੱਲ ਕਰਾਂਗੇ ਕਿ 21 ਤੋਂ ਲੈ ਕੇ 30 ਅਗਸਤ ਤੱਕ, ਜਿਹੜੇ ਅਗਸਤ ਮਹੀਨੇ ਦੇ 10 ਕੁ ਦਿਨ ਬਾਕੀ ਨੇ, ਇਹਨਾਂ ਦੇ ਵਿੱਚ ਪੰਜਾਬ ਦਾ ਮੌਸਮ ਕਿਵੇਂ ਰਹੇਗਾ। ਅਨੁਮਾਨ ਆਧਾਰਿਤ ਅਪਡੇਟ ਇਹਨਾਂ 10 ਦਿਨਾਂ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ, ਤਾਂ ਜੋ ਇੱਕ ਕਿਸਾਨਾਂ ਨੂੰ ਅਪਡੇਟ ਜਿਹੀ ਮਿਲ ਸਕੇ ਕਿ ਅਗਲੇ ਦਿਨਾਂ ਵਿੱਚ ਮੌਸਮ ਕਿਵੇਂ ਆ, ਕਿਉਂਕਿ ਝੋਨੇ ਦੀ ਜਿਹੜੀ ਫਸਲ ਹੈ ਇਸ ਵੇਲੇ ਨਿਸਾਰੇ ਤੇ ਆ, ਅਗੇਤੀਆਂ ਫਸਲਾਂ ਨਿਸਰ ਰਹੀਆਂ ਨੇ। ਸੋ ਅਜਿਹੇ ਦੇ ਵਿੱਚ ਜੇਕਰ ਲੰਬੇ ਸਮੇਂ ਦੀ ਅਪਡੇਟ ਕਿਸਾਨਾਂ ਨੂੰ ਮੌਸਮ ਦੀ ਮਿਲਦੀ ਹੈ ਤਾਂ ਉਹਨਾਂ ਲਈ ਲਾਹੇਵੰਦ ਹੈ, ਕਿਉਂਕਿ ਸਪਰੇਹਾਂ ਦਾ ਜਿਹੜਾ ਜ਼ੋਰ ਹੈ ਝੋਨੇ ਉੱਪਰ ਇਸ ਵੇਲੇ ਪੂਰੇ ਸਿਖਰਾਂ ਤੇ ਚੱਲ ਰਿਹਾ ਹੈ। ਅਤੇ ਬਾਕੀ ਨਿਸਾਰਾ ਹੋ ਰਿਹਾ ਹੈ। ਨਿਸਾਰੇ ਦੇ ਸਮੇਂ ਜੇਕਰ ਬਰਸਾਤ ਹੁੰਦੀ ਹੈ ਤਾਂ ਉਹਦਾ ਕਿਤੇ ਨਾ ਕਿਤੇ ਥੋੜ੍ਹਾ ਬਹੁਤ ਨੁਕਸਾਨ ਵੀ ਕਿਸਾਨਾਂ ਨੂੰ ਫਸਲਾਂ ਦੇ ਰੂਪ ਵਿੱਚ ਦੇਖਣ ਨੂੰ ਮਿਲ ਜਾਂਦਾ ਹੈ। ਤੋ ਹੁਣ ਗੱਲ ਕਰੀਏ ਆਪਾਂ ਪਹਿਲਾਂ ਮੌਸਮ ਦੀ ਗੱਲ ਕਰਾਂਗੇ 21 ਤੋਂ ਲੈ ਕੇ 25 ਅਗਸਤ ਦੀ, ਤਾਂ ਇਹਨਾਂ ਦਿਨਾਂ ਦੇ ਵਿੱਚ 21, 22 ਅਗਸਤ ਨੂੰ ਮੌਸਮ ਫਿਲਹਾਲ ਜ਼ਿਆਦਾ ਵੱਡੀ ਤਕੜੀ ਕੋਈ ਮੌਸਮੀ ਹਲਚਲ ਨਹੀਂ ਹੈ, ਠੀਕ ਠਾਕ ਹੀ ਰਹੇਗਾ, ਸਾਫ਼ ਰਹੇਗਾ। ਹਵਾਵਾਂ ਬਦਲਵੇਂ ਰੂਪ ਵਿੱਚ ਦੱਖਣ ਪੂਰਬ ਅਤੇ ਦੱਖਣ ਥੋੜ੍ਹਾ ਬਹੁਤ ਪੱਛਮੀ ਹਵਾਵਾਂ ਦੀ ਥੋੜ੍ਹੀ ਬਹੁਤ ਵਾਪਸੀ ਹੁੰਦੀ ਹੋਈ ਦੇਖਣ ਨੂੰ ਮਿਲੂਗੀ ਟੁੱਟਵੇਂ ਰੂਪ ਵਿੱਚ ਕੁਝ ਹਿੱਸਿਆਂ ਵਿੱਚ, ਪਰ ਨਿਰੰਤਰ ਪੱਛਮੀ ਹਵਾਵਾਂ ਦੀ ਵਾਪਸੀ ਹਜੇ 5-7 ਦਿਨਾਂ ਦੇ ਵਿੱਚ ਥੋੜ੍ਹੀ ਜਿਹੀ ਦੇਰੀ ਹੋ ਸਕਦੀ ਹੈ। ਅਤੇ ਮੀਂਹ ਦੇ ਹਾਲਾਤ 21, 22 ਅਗਸਤ ਨੂੰ ਘੱਟ ਹੋਣਗੇ। ਲਗਭਗ 21 ਤੋਂ ਲੈ ਕੇ 25 ਅਗਸਤ ਤੱਕ ਕੋਈ ਜ਼ਿਆਦਾ ਵੱਡਾ ਤਗੜਾ ਮੌਸਮੀ ਸਪੈਲ ਲੱਗਣ ਦੀ ਸੰਭਾਵਨਾ ਘੱਟ ਹੈ। ਅਤੇ ਛੋਟੇ ਮੋਟੇ ਜਿਹੜੇ ਪੈਚੀ ਰੂਪ ਵਿੱਚ ਮੀਂਹ ਦੇ ਸਪੈਲ ਨੇ, ਅਚਾਨਕ ਹੁੰਦੀ ਹੈ ਜਿਹੜੇ ਮੌਸਮੀ ਗੜਬੜੀਆਂ, ਜਿਵੇਂ ਪੈਚੀ ਰੂਪ ਵਿੱਚ 5, 7, 10 ਪਿੰਡਾਂ ਵਿੱਚ ਮੀਂਹ ਪੈ ਗਿਆ, ਜ਼ਿਲ੍ਹੇ ਦੇ ਕੁਝ ਭਾਗ ਖੁਸ਼ਕ ਰਹਿ ਗਏ, ਕੁਝ ਭਾਗਾਂ ਵਿੱਚ ਮੀਂਹ ਪੈ ਗਿਆ, ਜਾਂ ਬੱਦਲਵਾਈ ਹੋ ਕੇ ਕੇਵਲ ਉੱਪਰ ਦੀ ਹਵਾਵਾਂ ਨਾਲ ਨਿਕਲ ਗਈ। ਸੋ ਅਜਿਹੀਆਂ ਛੋਟੀ ਮੋਟੀਆਂ ਮੌਸਮੀ ਗਤੀਵਿਧੀਆਂ ਹੋਣ ਦੀ ਸੰਭਾਵਨਾ ਦੁਪਹਿਰ ਤੋਂ ਸ਼ਾਮ ਦੇ ਵਿਚਕਾਰ ਬਣੀ ਰਹੇਗੀ। ਅਤੇ 25 ਅਗਸਤ ਤੋਂ ਬਾਅਦ ਪੰਜਾਬ ਦੇ ਕੁਝ ਖੇਤਰਾਂ ਵਿੱਚ ਆਪਾਂ ਨੂੰ ਥੋੜ੍ਹਾ ਬਹੁਤ ਦਰਮਿਆਨੇ ਤੋਂ ਤਕੜੇ ਮੀਂਹ ਦਾ ਸਪੈਲ ਦੇਖਣ ਨੂੰ ਮਿਲ ਸਕਦਾ। ਕਾਰਨ ਇਹ ਹੋਵੇਗਾ ਕਿ ਸੈਂਟਰ ਪੰਜਾਬ ਭਾਰਤ ਦੇ ਆਸ-ਪਾਸ ਜਿਹੜਾ MP ਦੇ ਆਸ-ਪਾਸ ਦਾ ਇਹ ਹਿੱਸਾ ਹੈ, ਇਸ ਇਲਾਕੇ ਦੇ ਵਿੱਚ ਇੱਕ ਇਹ ਜਿਹੜਾ ਕਹਿ ਦਈਏ ਵੀ ਇੱਕ ਸਾਈਕਲੋਨਲ ਸਰਕੂਲੇਸ਼ਨ ਬਣੇਗਾ, ਇੱਕ ਘੱਟ ਦਬਾਅ ਦਾ ਖੇਤਰ ਹੈ ਜਿਹਦੇ ਵਿੱਚ ਹਵਾਵਾਂ ਉਲਟ ਐਂਟੀ ਸਾਈਕਲੋਨ ਬਣੇਗਾ, ਜਿਹਦੇ ਵਿੱਚ ਹਵਾਵਾਂ ਲਗਭਗ ਇਸ ਤਰ੍ਹਾਂ ਘੜੀ ਤੋਂ ਉਲਟ ਦਿਸ਼ਾ ਦੇ ਵਿੱਚ ਵਗਣਗੀਆਂ। ਹਵਾਵਾਂ ਦਾ ਪੈਟਰਨ ਕੀ ਹੋਵੇਗਾ? ਅਰਬ ਸਾਗਰ ਤੋਂ ਹਵਾਵਾਂ ਇਸ ਤਰ੍ਹਾਂ ਹੁੰਦੀਆਂ ਹੋਈਆਂ ਪੰਜਾਬ ਤੱਕ ਪਹੁੰਚਣਗੀਆਂ। ਸੋ ਇਹਨਾਂ ਦੇ ਚੱਲਦੇ ਪੰਜਾਬ ਦੇ ਵਿੱਚ ਨਮੀ ਆ ਜਿਹੜੀ ਕਾਫੀ ਜ਼ਿਆਦਾ ਵੱਧ ਜਾਵੇਗੀ। ਪੰਜਾਬ, ਹਰਿਆਣਾ ਹੋ ਗਿਆ, ਪੱਛਮੀ ਯੂਪੀ ਹੋ ਗਿਆ, ਰਾਜਸਥਾਨ, ਇਹਨਾਂ ਹਿੱਸਿਆਂ ਦੇ ਵਿੱਚ ਬੱਦਲਵਾਈ ਦਾ ਜੋ ਦੌਰ ਹੈ ਜਿਹੜਾ ਆਪਾਂ ਨੂੰ 25 ਤਰੀਕ ਦੀ ਸ਼ਾਮ ਤੋਂ ਲੈ ਕੇ ਲਗਭਗ 28 ਅਗਸਤ ਤੱਕ ਕਹਿ ਸਕਦੇ ਹਾਂ ਵੀ 25 ਤੋਂ ਬਾਅਦ 26, 27 ਅਤੇ 28 ਦੀ ਸਵੇਰ ਤੱਕ ਮੌਸਮ ਦੇ ਵਿੱਚ ਥੋੜ੍ਹਾ ਬਹੁਤ ਬਦਲਾਅ ਰਹੂਗਾ। ਹਵਾਵਾਂ ਪੂਰਬ ਦਿਸ਼ਾ ਤੋਂ ਥੋੜ੍ਹੀ ਜਿਹੀ ਤੇਜ਼ ਗਤੀ 'ਤੇ ਵਗਣਗੀਆਂ, ਹਾਲਾਂਕਿ ਗਤੀ ਬਹੁਤ ਜ਼ਿਆਦਾ ਤੇਜ਼ ਨਹੀਂ ਹੋਵੇਗੀ ਪਰ ਫਿਰ ਵੀ ਦਰਮਿਆਨੀ ਰਹੇਗੀ। 8-10 ਤੋਂ ਲੈ ਕੇ 15-20 ਕਿਲੋਮੀਟਰ ਦੇ ਆਸ-ਪਾਸ ਤੱਕ ਹਵਾਵਾਂ ਵਗ ਸਕਦੀਆਂ ਨੇ। ਸੋ ਇਹਨਾਂ ਪੂਰਬੀ ਹਵਾਵਾਂ ਵਗਣ ਦੇ ਕਾਰਨ ਹਵਾਵਾਂ ਵਗਣਗੀਆਂ ਪੂਰਬ ਤੋਂ, ਪਰ ਇਹ ਨਮੀ ਕੁਝ ਬੰਗਾਲ ਦੀ ਖਾੜੀ ਤੋਂ ਅਤੇ ਬਾਕੀ ਅਰਬ ਸਾਗਰ ਤੋਂ ਇਕੱਠੀਆਂ ਕਰਨਗੀਆਂ। ਸੋ ਜਿਹਦੇ ਚੱਲਦੇ ਨਮੀ ਵਧੀ ਹੋਣ ਕਰਕੇ ਪੰਜਾਬ ਦੇ ਵਿੱਚ ਮੀਂਹ ਦਾ ਦੌਰ ਦੇਖਣ ਨੂੰ ਮਿਲ ਸਕਦਾ ਆਪਾਂ ਨੂੰ 25 ਦੀ ਸ਼ਾਮ ਜਾਂ 26 ਦੀ ਸਵੇਰ ਤੋਂ ਲੈ ਕੇ 28 ਅਗਸਤ ਦੇ ਦਰਮਿਆਨ।
ਬਾਕੀ ਇਹਨਾਂ ਦਿਨਾਂ ਦੇ ਨੇੜੇ ਆ ਕੇ ਜਿਵੇਂ ਵੀ ਇਹ ਸਿਸਟਮ ਦੀ ਅਗਲੀ ਤਾਜ਼ਾ ਅਪਡੇਟ ਹੈ ਕਿ ਮੀਂਹ ਦੇ ਅਸਰ ਵੱਧਦੇ ਹਨ ਜਾਂ ਘਟਦੇ ਹਨ, ਉਹਦੀ ਅਪਡੇਟ ਆਪਾਂ ਫਿਰ ਤੁਹਾਡੇ ਨਾਲ ਅਗਲੀ ਅਪਡੇਟ ਵਿੱਚ ਜ਼ਰੂਰ ਸਾਂਝੀ ਕਰਾਂਗੇ। ਸੋ ਸਮੇਂ ਤੋਂ ਪਹਿਲਾਂ ਇਹ ਜਾਣਕਾਰੀ ਦੱਸਣ ਦਾ ਇਹੀ ਅਨੁਮਾਨ ਹੈ ਕਿ ਤਾਂ ਜੋ ਕਿਸਾਨ ਇਸ ਮੌਸਮ ਨੂੰ ਮੱਦੇਨਜ਼ਰ ਰੱਖਦੇ ਹੋਏ ਇਸ ਤਰੀਕ ਤੋਂ ਪਹਿਲਾਂ ਪਹਿਲਾਂ ਸਪਰੇਅ ਵਗੈਰਾ ਕਰਨੀ ਹੈ ਤਾਂ ਉਹ ਕਰ ਸਕਣ, ਜਾਂ ਕੋਈ ਹੋਰ ਮੌਸਮੀ ਧਿਆਨ ਵਿੱਚ ਰੱਖਦੇ ਹੋਏ ਫਸਲੀ ਗਤੀਵਿਧੀਆਂ ਨੇ ਉਹਨਾਂ ਨੂੰ ਸਮੇਂ ਤੋਂ ਪਹਿਲਾਂ ਪੂਰੀਆਂ ਕਰ ਸਕਣ, ਜਾਂ ਫਿਰ 2 ਦਿਨ ਰੁਕ ਕੇ ਉਸ ਤੋਂ ਬਾਅਦ ਕਰ ਸਕਣ। ਅਤੇ 28 ਤਰੀਕ ਤੱਕ ਇਹ ਸਿਸਟਮ ਦਾ ਪ੍ਰਭਾਵ ਰਹੇਗਾ ਥੋੜ੍ਹਾ ਬਹੁਤ, ਅਤੇ 28 ਤੋਂ ਬਾਅਦ ਫਿਰ ਮੌਸਮ ਦੇ ਵਿੱਚ ਸੁਧਾਰ ਦੇਖਣ ਨੂੰ ਮਿਲੂਗਾ ਅਤੇ ਫਿਰ 30 ਅਗਸਤ ਤੱਕ ਮੌਸਮ ਪੰਜਾਬ ਦਾ ਜ਼ਿਆਦਾਤਰ ਠੀਕ ਠਾਕ ਹੀ ਰਹੇਗਾ। ਹਾਲਾਂਕਿ ਇੱਕ ਵਾਰ ਫੇਰ ਦੱਸ ਦਈਏ ਕਿ ਜਿਹੜੀਆਂ ਛੋਟੀ ਮੋਟੀਆਂ ਗਤੀਵਿਧੀਆਂ ਹੁੰਦੀਆਂ ਨੇ, ਜ਼ਿਲ੍ਹੇ ਦੇ 5-7 ਹਿੱਸਿਆਂ ਵਿੱਚ ਮੀਂਹ ਪੈ ਗਿਆ, ਬਾਕੀ ਹਿੱਸੇ ਖੁਸ਼ਕ ਰਹਿ ਗਏ। ਸੋ ਅਜਿਹੀਆਂ ਗਤੀਵਿਧੀਆਂ ਬਿਨਾਂ ਕਿਸੇ ਅਪਡੇਟ ਤੋਂ ਇਹਨਾਂ ਦਿਨਾਂ ਵਿੱਚ ਦੇਖਣ ਨੂੰ ਮਿਲ ਜਾਂਦੀਆਂ, ਕਿਉਂਕਿ ਨਮੀ ਜ਼ਿਆਦਾ ਹੁੰਦੀ ਹੈ। ਜਦੋਂ ਟੈਂਪਰੇਚਰ ਥੋੜ੍ਹਾ ਜਿਹਾ ਕਿਸੇ ਖੇਤਰ ਵਿੱਚ ਵੱਧਦਾ ਹੈ, ਨਮੀ ਜ਼ਿਆਦਾ ਹੋ ਜਾਂਦੀ ਹੈ ਕਿਸੇ ਇਲਾਕੇ ਵਿੱਚ, ਤਾਂ ਉੱਥੇ ਗਰਜ ਚਮਕ ਵਾਲੇ ਨੀਵੇਂ ਬੱਦਲ ਬਣ ਜਾਂਦੇ ਨੇ, ਜਿਨ੍ਹਾਂ ਨਾਲ ਕਈ ਵਾਰ ਥੋੜ੍ਹੀਆਂ ਜਿਹੀਆਂ ਤੇਜ਼ ਹਵਾਵਾਂ ਵਗ ਜਾਂਦੀਆਂ ਨੇ, ਨਾਲ ਗਰਜ ਚਮਕ ਨਾਲ 15-20 ਮਿੰਟ ਦਾ ਸਪੈਲ ਵੀ ਲੱਗ ਜਾਂਦਾ ਹੈ। ਬਾਕੀ ਜੇਕਰ ਟੈਂਪਰੇਚਰ ਦੀ ਗੱਲ ਕਰੀਏ ਤਾਂ ਦਿਨ ਦੇ ਟੈਂਪਰੇਚਰ 32 ਤੋਂ 35 36 ਦੇ ਵਿਚਕਾਰ ਰਹਿਣਗੇ, ਰਾਤ ਦੇ ਟੈਂਪਰੇਚਰ ਲਗਭਗ 26 ਤੋਂ 28 ਡਿਗਰੀ ਦੇ ਦਰਮਿਆਨ ਰਹਿਣਗੇ। ਅਤੇ ਜੇਕਰ ਗੱਲ ਕਰੀਏ ਕਿਸਾਨਾਂ ਦੇ ਲਈ ਫਸਲੀ ਸੁਝਾਅ ਦੀ, ਇਸ ਵੇਲੇ ਮੁੱਖ ਫਸਲ ਝੋਨੇ ਦੀ ਹੈ, ਤਾਂ ਝੋਨੇ ਦੇ ਉੱਪਰ ਲਗਾਤਾਰ ਨਿਗਰਾਨੀ ਦੀ ਲੋੜ ਹੈ, ਕਿਉਂਕਿ ਇਹ ਸਮਾਂ ਹੁਣ ਗੋਭ ਦੀ ਸੁੰਡੀ, ਪੱਤਾ ਲਪੇਟ ਸੁੰਡੀ ਦੇ ਲਈ ਅਨੁਕੂਲ ਹੈ, ਕਿਉਂਕਿ ਮੌਸਮ ਦੇ ਵਿੱਚ ਨਮੀ ਕਾਫੀ ਜ਼ਿਆਦਾ ਬਣੀ ਹੋਈ ਹੈ। ਹਾਲਾਂਕਿ ਕੁਝ ਪਿਛਲੇ ਦਿਨਾਂ ਵਿੱਚ ਬਰਸਾਤਾਂ ਹੋਈਆਂ ਨੇ ਚੰਗੀਆਂ, ਉਹਨਾਂ ਨਾਲ ਕਾਫੀ ਜ਼ਿਆਦਾ ਵਧੀਆ ਫਸਲਾਂ ਨੂੰ ਕਹਿ ਲਈਏ ਵਧੀਆ ਹੁੰਗਾਰਾ ਮਿਲਿਆ ਹੈ। ਇਸ ਗੋਭ ਦੀ ਸੁੰਡੀ ਜਾਂ ਪੱਤਾ ਲਪੇਟ ਸੁੰਡੀ ਤੋਂ ਰਾਹਤ ਮਿਲੀ ਹੈ, ਕਿਉਂਕਿ ਕੁਝ ਦਿਨ ਪਹਿਲਾਂ ਜੇਕਰ ਮੌਸਮ ਦੇਖੀਏ ਤਾਂ ਕਾਫੀ ਜ਼ਿਆਦਾ ਹੁੰਮਸ ਵਾਲਾ ਹੋ ਗਿਆ ਸੀ, ਜਿਹੜਾ ਕਿ ਸੁੰਡੀ ਦੇ ਵਾਧੇ ਲਈ ਕਾਫੀ ਅਨੁਕੂਲ ਸੀ, ਪਰ ਉਸ ਤੋਂ ਰਾਹਤ ਮਿਲ ਗਈ ਹੈ। ਕਿਸਾਨਾਂ ਨੂੰ ਥੋੜ੍ਹਾ ਬਹੁਤ ਇਸ ਮੌਸਮ ਦਾ ਲਾਭ ਵੀ ਹੋਇਆ ਹੈ, ਪਰ ਆਉਂਦੇ ਦਿਨਾਂ ਵਿੱਚ ਲਗਾਤਾਰ ਨਿਗਰਾਨੀ ਕਰਨ ਦੀ ਲੋੜ ਹੈ। ਪੱਤਾ ਲਪੇਟ ਸੁੰਡੀ ਹੈ ਜਿਹੜੀ ਖਾਸ ਕਰਕੇ, ਉਹ ਅਗਲੇ ਆਪਾਂ ਨੂੰ 10-15 ਦਿਨਾਂ ਦੇ ਵਿੱਚ ਉਹਦਾ ਅਟੈਕ ਦੇਖਣ ਨੂੰ ਮਿਲ ਸਕਦਾ ਹੈ। ਸੋ ਉਸ ਦੇ ਲਈ ਨਿਗਰਾਨੀ ਕਰਦੇ ਰਹੋ। ਜੇਕਰ ਫਸਲਾਂ ਦੇ ਵਿੱਚ ਜ਼ਿਆਦਾ ਸੁੰਡੀ ਦਾ ਹਮਲਾ ਹੁੰਦਾ ਆ ਰਿਹਾ ਤਾਂ ਉਸ ਦੀ ਰੋਕਥਾਮ ਲਈ ਉਚਿਤ ਜਿਹੜੀਆਂ ਦਵਾਈਆਂ ਨੇ ਉਹਨਾਂ ਦਾ ਪ੍ਰਯੋਗ ਕੀਤਾ ਜਾ ਸਕਦਾ ਹੈ।